ਬੱਸ ਸਟੈਂਡ ਦੇ ਪਿੱਛੇ ਇੱਕ ਹੋਟਲ 'ਚ ਪੁਲਿਸ ਵੱਲੋਂ ਕੀਤੀ ਗਈ ਛਾਪੇਮਾਰੀ ਦੌਰਾਨ ਪੁਲਿਸ ਨੇ ਤਿੰਨ ਨੌਜਵਾਨਾਂ ਤੇ ਦੋ ਔਰਤਾਂ ਨੂੰ ਗ੍ਰਿਫਤਾਰ ਕੀਤਾ। ਇਹ ਸਾਰੇ ਇਤਰਾਜ਼ਯੋਗ ਹਾਲਤ ਵਿੱਚ ਸਨ ਤੇ ਦੇਹ ਵਪਾਰ ਦਾ ਧੰਦਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਸਿਟੀ ਵਨ ਪੁਲਿਸ ਸਟੇਸ਼ਨ ਦੇ ਇੰਚਾਰਜ ਮਨਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਸੂਚਨਾ ਮਿਲ ਰਹੀ ਸੀ। ਸ਼ਹਿਰ ਦੇ ਬੱਸ ਸਟੈਂਡ ਦੇ ਪਿੱਛੇ ਹੋਟਲ ਦੇ ਸੰਚਾਲਕ ਲੋਕਾਂ ਨੂੰ ਇਸ ਤਰ੍ਹਾਂ ਦੇ ਕੰਮਾਂ ਲਈ ਕਮਰੇ ਮੁਹੱਈਆ ਕਰਵਾ ਰਹੇ ਸਨ। ਇਸ ਲਈ ਕਈ ਵਾਰ ਨਾਬਾਲਗ ਮੁੰਡੇ ਕੁੜੀਆਂ ਵੀ ਇੱਥੇ ਆ ਜਾਂਦੇ ਸਨ। ਸੂਚਨਾ ਮਿਲਣ ਤੇ ਪੁਲਿਸ ਟੀਮ ਨੇ ਮਹਿਲਾ ਪੁਲਿਸ ਨਾਲ ਮਿਲ ਕੇ ਹੋਟਲ ਤੇ ਛਾਪਾ ਮਾਰਿਆ ਤੇ ਸਾਰੇ ਰਿਕਾਰਡ ਦੀ ਜਾਂਚ ਕਰਨ ਤੋਂ ਬਾਅਦ ਰਿਕਾਰਡ ਆਪਣੇ ਕਬਜ਼ੇ ਵਿੱਚ ਲੈ ਲਿਆ। ਹੋਟਲ ਦੇ ਕਮਰਿਆਂ 'ਚੋਂ ਦੋ ਔਰਤਾਂ ਤੇ ਤਿੰਨ ਨੌਜਵਾਨਾਂ ਨੂੰ ਇਤਰਾਜ਼ਯੋਗ ਹਾਲਤ ਵਿੱਚ ਗ੍ਰਿਫਤਾਰ ਕੀਤਾ ਗਿਆ। ਥਾਣਾ ਇੰਚਾਰਜ ਨੇ ਦੱਸਿਆ ਕਿ ਰਿਕਾਰਡ ਜ਼ਬਤ ਕਰ ਲਏ ਗਏ ਨੇ ਤੇ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੁਲਿਸ ਵੱਲੋਂ ਹੋਟਲ ਦੇ ਸੰਚਾਲਕ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਪੁਲਿਸ ਨੇ ਹੋਰ ਹੋਟਲ ਸੰਚਾਲਕਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਉਹ ਆਪਣੇ ਕਮਰੇ ਕਿਸੇ ਨੂੰ ਵੀ ਅਨੈਤਿਕ ਗਤੀਵਿਧੀਆਂ ਲਈ ਉਪਲਬਧ ਨਾ ਕਰਵਾਉਣ। ਨਾਲ ਹੀ ਹੋਟਲ ਵਿੱਚ ਆਉਣ ਵਾਲੇ ਲੋਕਾਂ ਦਾ ਪੂਰਾ ਰਿਕਾਰਡ ਵੀ ਰੱਖਿਆ ਜਾਵੇ।
ਸਾਰਿਆਂ ਨੂੰ ਮੇਰੀ ਸਖਤ ਵਾਰਨਿੰਗ ਹੈ, ਕੋਈ ਵੀ ਇਸ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਜਾਂ ਸਾਨੂੰ ਰਿਪੋਰਟ ਹੋਊਗੀ ਤਾਂ ਉਹ 'ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਬੰਦਿਆਂ ਦੇ ਨਾਮ ਕੀ ਹੈ ਜੀ ਜਿਨ੍ਹਾਂ ਨੂੰ ਫੜਿਆ ਗਿਆ? ਲੇਡੀਜ਼ ਦਾ ਤਾਂ ਚਲੋ ਆਪਾਂ
ਉਹ ਅਸੀਂ ਆਇਡੈਂਟੀਫਾਈ ਕਰਕੇ, ਹੁਣ ਇਨਵੈਸਟੀਗੇਟ ਕਰਕੇ ਮੈਂ ਤੁਹਾਨੂੰ ਡਿਸਕਲੋਜ਼ ਕਰ ਦਿੰਦਾ ਐਗਜ਼ੈਕਟਲੀ।
ਸਰ, ਕੁਝ ਆਧਾਰ ਕਾਰਡ ਵੀ ਕਾਫੀ ਸੰਖਿਆ ਦੇ ਵਿੱਚ ਬਰਾਮਦ ਹੋਏ ਆ। ਕਿਸ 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 ਤਰ੍ਹਾਂ ਦਾ ਰਿਕਾਰਡ ਇੱਥੋਂ ਬਰਾਮਦ ਕੀਤਾ ਗਿਆ?
ਉਹ ਸਾਰਾ ਅਸੀਂ ਇੱਥੋਂ ਇੱਕ ਵਾਰੀ ਜਿਹੜਾ ਹੈਗਾ ਰਿਕਾਰਡ ਇਕੱਠਾ ਕਰ ਲਿਆ, ਇਹਨੂੰ ਅਸੀਂ ਇਨਵੈਸਟੀਗੇਸ਼ਨ ਦੌਰਾਨ ਸਾਰਾ ਜਾਂਚ ਕਰਕੇ ਜਿਹੜੀ ਹੈਗਾ ਇਹਨਾਂ ਐਂਟਰੀਜ਼ ਜਿਹੜੀਆਂ ਹੈਗੀਆਂ ਮੈਚ ਕਰਾਂਗੇ ਕਿ ਜਿਹੜੀ ਨਾਬਾਲਗ ਹੈਗਾ ਤਾਂ ਕੁਛ ਹੈਗਾ, ਉਸ ਤਰ੍ਹਾਂ ਦੀਆਂ ਸਾਰੀਆਂ ਸਖਤ ਧਾਰਾਵਾਂ ਇਹਨਾਂ ਤੇ ਲਗਾ।
ਠੀਕ ਹੈ।
ਨਹੀਂ ਸਰ, ਕਿਸ ਤਰ੍ਹਾਂ ਦੀ ਸੂਚਨਾ ਕਿਸ ਤਰ੍ਹਾਂ ਦੀ ਮਿਲੀ ਸੀਗੀ ਜੀ?
ਸੂਚਨਾ ਇਹੀ ਸੀ ਕਿ ਵੀ ਇੱਥੇ ਲਗਾਤਾਰ ਜਿਹੜਾ ਕੰਟੀਨਿਊਸ ਇੱਕ ਰੈਕੇਟ ਜਿਹੜਾ ਹੈਗਾ ਲਗਾਤਾਰ ਚੱਲ ਰਿਹਾ ਹੈ, ਜਿੱਥੇ ਲੇਡੀਜ਼ ਇਹਨਾਂ ਨੇ ਇਸ ਤਰ੍ਹਾਂ ਦੀਆਂ ਪ੍ਰੋਸਟੀਟਿਊਟਸ ਰੱਖੀਆਂ, ਜਿਸ ਤੇ ਸ਼ਹਿਰ ਦਾ ਵੀ ਇੱਕ ਮਾਹੌਲ ਜਿਹੜਾ ਹੈਗਾ ਖਰਾਬ ਹੁੰਦਾ ਹੈ, ਆਪਣੀ ਸੁਸਾਇਟੀ 'ਚ ਵੀ ਗਲਤ ਮੈਸੇਜ ਜਾਂਦਾ, ਤਾਂ ਉਸ ਤਰ੍ਹਾਂ ਦਾ ਤੇ ਉਹ ਬਾਕੀ ਛੋਟੇ ਬੱਚਿਆਂ ਦਾ ਵੀ ਬਿਨਾਂ ਆਈਡੀ ਤੋਂ ਜਿਹੜਾ ਇਸ ਤਰ੍ਹਾਂ ਦਾ ਜਿਹੜੇ ਨਾਬਾਲਗ ਹੈਗੇ ਉਹਨਾਂ ਨੂੰ ਵੀ ਇਹ ਰੂਮ ਪ੍ਰੋਵਾਈਡ ਕਰ ਰਹੇ ਸੀ।